ਕੰਮ ਹੀ ਕੋਈ ਕਿ ਉਦਾਂ ਹੀ ਮਿਲਣ ਗਿਲਣ ਹੀ ਆਉਣਾ ਵਾ?
ਨਹੀਂ ਮੰਮੀ ਜੀ, ਉਹਨਾਂ ਨੇ ਵੀ ਨਾ ਤੁਹਾਡੇ ਨਾਲ ਗੱਲ ਹੀ ਕਰਨੀ ਸੀ ਕੋਈ, ਤਾਂ ਕਰਕੇ ਆਉਣ ਲੱਗੇ ਸੀ।
ਆ ਤੇ ਨਾ ਪਰਮਾਤਮਾ ਨੇ ਲਾਗੇ ਹੋ ਕੇ ਮੇਰੀ ਸੁਣੀ ਆ। ਨਾਲੇ ਨਾ ਸੱਪ ਵੀ ਮਰ ਜੂ ਤੇ ਸੋਟਾ ਵੀ ਨਾ ਟੁੱਟੂਗਾ। ਮੈਨੂੰ ਲੱਗਦਾ ਵਾ ਵਿਚੋਲੇ ਨੇ ਉਹਨਾਂ ਨਾਲ ਗੱਲ ਕੀਤੀ ਹੋਣੀ ਆ ਵੀ ਉਹ ਗੱਡੀ ਮੰਗਦੇ ਆ। ਜੇ ਉਹ ਕਹਿਣਗੇ ਨਾ ਗੱਡੀ ਦੇਣੀ ਆ ਤੇ ਨਾ ਨੁੱਕਰ ਜੀ ਨਾ ਕਰਿਓ।
ਰਮਨ, ਤੂੰ ਗੱਡੀ ਗੱਡੀ ਕਰੀ ਜਾਣ ਡਈ ਆ। ਪਹਿਲੋਂ ਵੇਖ ਤਾਂ ਸਹੀ ਵੀ ਆਏ ਕੀ ਕਰਨ ਵਾ ਉਹ। ਮੈਨੂੰ ਤੇ ਇਹ ਆ ਵੀ ਕਿਤੇ ਕੁੜੀ ਨੂੰ ਨਾਲ ਨਾ ਲੈ ਜਾਣ।
ਉਹ ਤੇ ਭੈਣ ਜੀ ਤੁਹਾਡੀ ਗੱਲ ਠੀਕ ਵਾ, ਮੈਂ ਤੇ ਬਥੇਰਾ ਹੱਲਾ ਮਾਰਨ ਡਈ ਆ, ਨਹੀਂ ਕੰਮ ਰੁਕ ਆਉਣ ਡਿਆ। ਚਾਹ ਬਣਾਈ ਸੀ, ਚਾਹ ਦੇ ਵਿੱਚ ਗੋਲੀ ਪਾ ਕੇ ਦਿੱਤੀ ਸੀਗੀ। ਉਹਨੂੰ ਭਰਾ ਦਾ ਫੋਨ ਆਉਣ ਡਿਆ ਪਿਆ, ਚਾਹ 'ਚ ਮੱਖੀ ਪੈ ਗਈ, ਚਾਹ ਪੀਤੀ ਨਹੀਂ ਮੁੜ ਕੇ। ਮੈਂ ਤਾਂ ਕਿਹਾ ਸੀਗਾ ਚੱਲ ਬਾਅਦ 'ਚ ਆਲੂ ਵਾਲੇ ਪਰੌਂਠੇ ਬਣਾਉਂਦੇ ਆ, ਆਂਦੀ ਢਿੱਡ ਦੁਖਣ ਡਿਆ ਵਾ, ਮੈਂ ਨਹੀਂ ਖਾਣੇ। ਉਹ ਕੋਈ ਗੱਲ ਨਹੀਂ ਭੈਣ ਜੀ, ਮੈਂ ਵੀ ਤੁਹਾਡੀ ਭੈਣ ਵਾਂ, ਇਦਾਂ ਤਾਂ ਮੈਂ ਵੀ ਨਹੀਂ ਜਾਣ ਦਿੰਦੀ। ਕੋਈ ਨਾ ਕੋਈ ਸਕੀਮ ਤੇ ਲਾਉਂਗੀ, ਇਹਦੇ ਅੰਦਰ ਦਵਾਈ ਤੇ ਸੁੱਟੂੰਗੀ, ਜਿੱਦਾਂ ਮਰਜ਼ੀ ਸੁੱਟਾਂ। ਰਾਤ ਨੂੰ ਦੁੱਧ ਤੇ ਪੀਂਦੀ ਆ, ਦੁੱਧ ਵਿੱਚ ਪਾ ਦੂੰਗੀ, ਹੋਰ ਕੀ ਕਰਨਾ ਫਿਰ। ਨਹੀਂ ਨਹੀਂ, ਇਦਾਂ ਨਹੀਂ ਹੁੰਦਾ। ਮੈਨੂੰ ਤੇ ਆਪ ਫਿਕਰ ਲੱਗਾ ਵਾ ਸਗੋਂ। ਸੰਦੀਪ ਨੇ ਵੀ ਮੇਰੇ ਨਾਲ ਮੂੰਹ ਵੱਟਿਆ, ਉਹਨੂੰ ਮੈਂ ਦਬਕੇ ਮਾਰੇ। ਮੈਂ ਕਿਹਾ ਚਾਹ ਲੈ ਕੇ ਗਈ ਹਾਂ, ਤੇਰੇ ਕੋਲ ਇੱਕ ਕੰਮ ਵੀ ਨਹੀਂ ਹੋਇਆ। ਉਹ ਨਹੀਂ ਨਹੀਂ, ਤੁਹਾਡੀ ਮਿਹਨਤ ਇਦਾਂ ਨਹੀਂ ਜਾਣ ਦਿੰਦੀ, ਮੈਨੂੰ ਪਤਾ ਵਾ। ਕੋਈ ਨਹੀਂ, ਸਾਰਾ ਕੰਮ ਸਿਰੇ ਚੜਾ ਕੇ ਨਾ ਤੁਹਾਨੂੰ ਫੇਰ ਫੋਨ ਕਰੂੰਗੀ। ਠੀਕ ਆ, ਚੱਲ ਕੋਈ ਨਹੀਂ, ਇੱਕ ਡੱਬੀ ਹੋਰ ਲੈ ਲਿਓ, ਜੇ ਲੋੜ ਪਈ ਤਾਂ ਉਹ ਵੀ ਵਰਤ ਲਾਂਗੇ। ਹਾਂ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਉਹਨੂੰ ਵਿਚਾਰੀ ਨੂੰ ਫਿਕਰ ਲੱਗਾ ਵਾ, ਕਹਿਣ ਡਈ ਆ ਵੀ ਦੇ ਦਵੀਂ ਦਵਾਈ, ਪਰ ਕੀ ਕਰਾਂ, ਹੱਥ ਪੱਲੇ ਕੁਛ ਨਹੀਂ ਲੱਗਣ ਡਿਆ ਤੇ।
ਅੱਛਾ ਅੱਛਾ, ਵੀਰ ਜੀ ਆਉਣ ਲੱਗੇ ਆ? ਕੋਈ ਨਹੀਂ ਕੋਈ ਨਹੀਂ, ਘਰੇ ਹੀ ਆ, ਆਜੋ ਆਜੋ ਆਜੋ। ਠੀਕ। ਲੈ, ਮੈਂ ਤਾਂ ਕੋਈ ਤਿਆਰੀ ਵੀ ਨਹੀਂ ਕੀਤੀ ਹੈਗੀ। ਮੰਮੀ ਹੁਣਾਂ ਨੂੰ ਜਾ ਕੇ ਦੱਸਾਂ ਪਹਿਲਾਂ, ਇਹ ਆ ਕਿ ਉਹ ਵੀ ਘਰੇ ਰਹਿਣਗੇ, ਜਾਣਗੇ ਨਾ ਕਿਤੇ ਵੀ।
ਜੋਤ, ਆਓ ਫਿਰ।
ਆ ਗਈ ਜੇ।
ਆਓ ਗਾ, ਚੱਲੀਏ।
ਮੈਂ ਕਿਹਾ ਮੰਮੀ ਨੂੰ ਦੱਸਤਾ ਸੀ ਨਾ ਵੀ ਅਸੀਂ ਕੰਮ ਚੱਲੇ ਕਿਤੇ?
ਹਾਂਜੀ, ਮੰਮੀ ਨੂੰ ਤੇ ਕਹਿ ਦਿੱਤਾ ਆ ਤੇ ਰੁਪਿੰਦਰ ਨੂੰ ਵੀ ਕਹਿ ਦਿੱਤਾ ਸੀ। ਮੈਂ ਕਿਹਾ ਮੰਮੀ ਨਾਲ ਨਾ ਕੋਈ ਗੱਲ ਕਰੀਂ।
ਚੱਲ ਇਹੋ ਹੀ ਆ ਵੀ ਕੋਈ ਗੱਲਬਾਤ ਨਾ ਵੱਧ ਘੱਟ ਕਰਨ।
ਹਾਂਜੀ, ਉਹ ਤੇ
ਆਪਾਂ ਪਹਿਲਾਂ ਜਾਂਦੇ ਆ ਮੁਖਤਿਆਰ ਭਾਜੀ ਘਰ ਤੇ ਉੱਥੋਂ ਸਿੱਧਾ ਗਾਂਹ ਚੱਲ ਜਾਂਗੇ, ਠੀਕ ਆ?
ਚਲੋ।
ਬੈਠੋ।
ਬੈਠੇ ਮੰਮੀ?
ਬੈਠੀ ਪੁੱਤ।
ਮੈਂ ਤੁਹਾਨੂੰ ਦੱਸਣਾ ਸੀ ਵੀ ਉਹ ਵੀਰ ਜੀ ਹੁਣੀ ਆਉਣ ਲੱਗੇ ਸੀ ਤੇ ਘਰੇ ਹੀ ਹੋ ਨਾ ਤੁਸੀਂ?
ਹੈ ਤਾਂ ਪੁੱਤ ਘਰੇ ਹੀ ਆ, ਕੰਮ ਹੀ ਕੋਈ ਕਿ ਉਦਾਂ ਹੀ ਮਿਲਣ ਗਿਲਣ ਹੀ ਆਉਣਾ ਵਾ?
ਨਹੀਂ ਮੰਮੀ ਜੀ, ਉਹਨਾਂ ਨੇ ਵੀ ਨਾ ਤੁਹਾਡੇ ਨਾਲ ਗੱਲ ਹੀ ਕਰਨੀ ਸੀ ਕੋਈ, ਤਾਂ ਕਰਕੇ ਆਉਣ ਲੱਗੇ ਸੀ। ਤੇ ਮੈਨੂੰ ਪੁੱਛਣ ਡਏ ਸੀ ਵੀ ਘਰੇ ਹੀ ਆ ਮੰਮੀ ਹੁਣੀ, ਤੇ ਮੈਂ ਤਾਂ ਕਰਕੇ ਤੁਹਾਨੂੰ ਦੱਸਣ ਆਈ ਆ ਵੀ ਘਰੇ ਹੀ ਰਿਹੋ, ਕਿਤੇ ਜਾਇਓ ਨਾ।
ਗੱਲ ਕਰਨੀ ਸੀ। ਸੁੱਖ ਹੈਗੀ ਪੁੱਤ?
ਹਾਂਜੀ ਹਾਂਜੀ, ਨਹੀਂ ਠੀਕ ਠਾਕ ਹੀ ਆ, ਉਦਾਂ ਹੀ ਆਉਣ ਲੱਗੇ ਆ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਕਰ ਲੈਨੇ ਗੱਲ, ਕਿਹੜੀ ਗੱਲ ਕਰਨੀ ਆ।
ਆਹੋ, ਤੇ ਉਹ ਚਾਹ ਦੇ ਨਾਲ ਫਿਰ ਕੀ ਕਰਾਂ?
ਕੋਈ ਗੱਲ ਨਹੀਂ, ਸੰਦੀਪ ਨੂੰ ਕਹਿੰਦੀ ਆ, ਤੇਰੇ ਡੈਡੀ ਆਉਂਦੇ ਆ ਤੇ ਲਿਆ ਦਿੰਦੇ ਆ ਕੁਛ ਨਾ ਕੁਛ।
ਚਲੋ ਠੀਕ ਆ।
ਗੱਲ ਕਰਨੀ ਆ, ਮੈਨੂੰ ਲੱਗਦਾ ਵਾ ਪੱਕੀ ਇਹਨਾਂ ਗੱਡੀ ਵਾਲੀ ਗੱਲ ਹੀ ਕਰਨੀ ਹੋਣੀ ਆ। ਚੱਲ ਚੰਗਾ ਸਗੋਂ ਇਦਾਂ ਹੀ ਗੱਲ ਕਰ ਲੈਣਗੇ ਨਾ, ਆਹ ਜਿਹੜੀ ਮੁਸੀਬਤ ਗਾੜੀ ਛੇੜਨੀ ਆ ਨਾ, ਉਹ ਮੈਨੂੰ ਕੁਛ ਕਰਨਾ ਨਾ ਪਊਗਾ। ਲੈ ਆ ਤੇ ਨਾ ਪਰਮਾਤਮਾ ਨੇ ਲਾਗੇ ਹੋ ਕੇ ਮੇਰੀ ਸੁਣੀ ਆ। ਨਾਲੇ ਨਾ ਸੱਪ ਵੀ ਮਰ ਜੂ ਤੇ ਸੋਟਾ ਵੀ ਨਾ ਟੁੱਟੂਗਾ, ਗੱਡੀ ਵੀ ਮਿਲ ਜਾਣੀ ਆ ਤੇ ਮੈਨੂੰ ਬੁਰੀ ਵੀ ਨਹੀਂ ਬਣਨਾ ਪੈਣਾ। ਚੱਲ ਕੋਈ ਨਹੀਂ, ਅੱਜ ਗੱਲ ਹੋ ਹੀ ਜਾਣੀ ਆ। ਸੰਦੀਪ ਨੂੰ ਦੱਸਦੀ ਆ ਮੈਂ ਵੀ ਭਾਬੀ ਤੇਰੀ ਆਈ ਸੀ, ਗੱਲ ਕਰਨ ਆਉਣਾ ਈ। ਵਿਚੋਲੇ ਨੇ ਦੱਸਿਆ ਹੋਣਾ ਵਾ ਵੀ ਗੱਡੀ ਮੰਗਦੇ ਆ।
ਜੋਤ, ਮੈਂ ਸੋਚਣ ਡਿਆ ਵੀ ਆ ਵੀ ਚੰਗਾ ਕੀਤਾ ਜਿਹੜਾ ਮੁਖਤਿਆਰ ਭਾਈ ਨੂੰ ਨਾਲ ਨਹੀਂ ਲੈ ਕੇ ਚੱਲੇ। ਕਿਉਂ ਮੁੜ ਕੇ ਰੁਪਿੰਦਰ ਦੀ ਸੱਸ ਨੇ ਕੋਈ ਵੀ ਗੱਲ ਕਰਤੀ ਨਾ ਤੇ ਕੰਮ ਐਵੇਂ ਨਾ ਵੱਧ ਜਾਣਾ। ਕਿਉਂ ਅੱਗੇ ਉਹਨਾਂ ਛਾਪ ਛੂਪ ਮੋੜੀ ਆ, ਕੀ ਪਤਾ ਕੀ ਗੱਲ ਹੋਈ ਕੀ ਨਹੀਂ। ਭਾਜੀ ਵੀ ਕੀ ਪਤਾ ਦੱਸਦੇ ਹੋਣ ਸਾਰੀ ਗੱਲ ਜਾਂ ਨਹੀਂ, ਹਨਾ?
ਆਹੋ, ਤੇ ਹੈ ਹੀ।
ਤੇ ਤਾਂ ਕਰਕੇ ਆਪਾਂ ਇਕੱਲੇ ਹੀ ਚੱਲਦੇ ਆਂ, ਬਾਕੀ ਗੱਲਾਂ ਆਜੋ ਜਾਂਦੇ ਜਾਂਦੇ ਕਰਨੇ, ਕੋਈ ਖਲੋਤੇ ਹਨਾ ਟਾਈਮ ਲੱਗ ਜਾਣਾ।
ਚਲੋ।
ਬਹਿ ਜਾਓ। ਮੈਂ ਨਾ ਇੱਕ ਗੱਲ ਹੋਰ ਕਹਿਣ ਡਿਆ ਤੁਹਾਨੂੰ।
ਹਾਂਜੀ।
ਜਿਹੜੀ ਵੀ ਗੱਲ ਕਰਨੀ ਹੈ ਨਾ, ਉਹਦੇ ਡੈਡੀ ਨਾਲ ਮੈਂ ਆਪ ਹੀ ਸ਼ੁਰੂ ਕਰੂੰਗਾ।
ਠੀਕ ਹੈ।
ਤੁਸੀਂ ਕੋਈ ਗੱਲ ਨਾ ਕਰਿਓ ਕਿ ਗੱਡੀ ਦੇਣੀ ਨਹੀਂ ਦੇਣੀ। ਪਤਾ ਕਿਉਂ ਆ? ਜਿਹੜੀ ਸਾਡੀ ਗੱਲ ਕੀਤੀ ਹੋਰ ਹਿਸਾਬ ਦੀ ਆ। ਤੁਸੀਂ ਜਾਂ ਉਹਦੀ ਮੰਮੀ ਨੇ ਕੋਈ ਵੀ ਗੱਲ ਕੀਤੀ ਨਾ, ਉਹ ਸਾਰੀ ਉਮਰ ਮੁੜ ਕੇ ਰੜਕਦੀ ਰਹਿਣੀ ਇੱਕ ਦੂਜੇ ਨੂੰ।
ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ।
ਹਨਾ?
ਅਸੀਂ ਕਿਹੜਾ ਕੁੜੀ ਉੱਥੋਂ ਲਿਆਉਣੀ, ਅਸੀਂ ਤੇ ਵਸਾਉਣੀ ਆ।
ਮੇਨ ਗੱਲ ਤੇ ਇਹੋ ਹੀ ਆ।
ਕਿਸੇ ਤਰੀਕੇ ਨਾਲ ਹਨਾ ਉਹ ਆਪਣੇ ਘਰ ਠੀਕ ਠਾਕ ਰਵੇ।
ਕਿਉਂ ਜੇ ਸਾਡੇ ਮਨ 'ਚ ਕੋਈ ਇਹੋ ਜਿਹੀ ਗੱਲ ਹੁੰਦੀ ਵੀ ਕੁੜੀ ਅਸੀਂ ਨਹੀਂ ਰੱਖਣੀ, ਉੱਥੇ ਨਹੀਂ ਵਸਾਉਣੀ।
ਹਾਂ, ਹਾਂਜੀ।
ਤੇ ਫੇਰ ਤੇ ਅਸੀਂ ਕੋਈ ਗੱਲਬਾਤ ਕਰਦੇ।
ਹਾਂਜੀ।
ਤੇ ਸਾਰਾ ਕੁਝ ਤੇ ਅਸੀਂ ਉਹਦੇ ਵਾਸਤੇ ਕਰਨ ਡਏ ਆ।
ਹੋਰ ਕੀ।
ਵੀ ਚੱਲ ਵਿਚਾਰੀ ਵਸਦੀ ਰਵੇ ਆਪਣੇ ਘਰ।
ਹਾਂਜੀ।
ਸਾਡੀ ਕਿਹੜੀ ਗੱਲ ਆ, ਅਸੀਂ ਮਾੜੀ ਮੋਟੀ ਤੰਗੀ ਕੱਢ ਲਾਂਗੇ।
ਆਹੋ।
ਹਨਾ, ਅਸੀਂ ਤੇ ਜਿਹੜੇ ਕੰਮ ਕਰਨੇ ਸੀ ਕਰ ਹੀ ਲਏ ਆ। ਬਾਕੀ ਮੁਖਤਿਆਰ ਭਾਜੀ ਹੁਣਾਂ ਵਾਲੀ ਗੱਲ ਵੀ ਠੀਕ ਵਾ।
ਹਾਂਜੀ।
ਅਸੀਂ ਉਹਨਾਂ ਦੇ ਨਾਲ ਪਹਿਲਾਂ ਹੋਰ ਕੋਈ ਗੱਲ ਕਰਨੀ ਆ। ਠੀਕ ਆ, ਬਸ ਮੈਂ ਤੇ ਇਹੋ ਅੱਗੇ ਮਹਾਰਾਜ ਦੇ ਅੱਗੇ ਅਰਦਾਸ ਕਰਨ ਡਿਆ ਵਾਂ ਕਿ ਉਹ ਹੋਰ ਕੋਈ ਚੀਜ਼ ਕਹਿ ਦੇਣ ਨਾ, ਤੇ ਚੱਲ ਸਾਡਾ ਵੀ ਕੰਮ ਜਿਹੜਾ ਸੌਖਾ ਹੀ ਨਿਬੜ ਜਾਊਗਾ।
ਹੋਰ ਕੀ ਆ।
ਹਨਾ?
ਤੇ ਇਹਦੀ ਫਿਕਰ ਹੀ ਲੱਗੀ ਆ ਕਿ।
ਜੇ ਉਹਨਾਂ ਕਿਹਾ ਗੱਡੀ, ਫੇਰ ਭਾਵੇਂ ਹੱਸਦਿਆਂ ਕਰੀਏ ਤੇ ਭਾਵੇਂ ਰੋਂਦਿਆਂ ਕਰੀਏ, ਫੇਰ ਕੋਈ ਨਾ ਕੋਈ ਕੰਮ ਕਰਨਾ ਹੀ ਪੈਣਾ ਸਾਨੂੰ।
ਕੋਈ ਗੱਲ ਨਹੀਂ, ਆਪਣੀ ਧੀ ਵਾਸਤੇ ਕਰਨਾ ਆ, ਜੇ ਦੇਣੀ ਵੀ ਪਊਗੀ ਫਿਰ ਦੇ ਦਾਂਗੇ, ਹੋਰ ਕੀ।
ਓਏ ਆਹੋ, ਕਰਾਂਗੇ ਕੁਛ ਨਾ ਕੁਛ, ਫਿਰ ਕੀ ਕਰਨਾ ਵਾ।
ਹਾਂ।
ਤੁਸੀਂ ਇੱਥੇ ਖਲੋਤੇ ਕੀ ਵੇਖਣ ਡਏ ਜੀ?
ਓਏ ਆਹੋ, ਵੇਖਣ ਡਿਆ ਵਾਂ ਵੀ ਬਾਸਮਤੀ ਲਾ ਗਏ ਆ।
ਚੱਲ ਵਧੀਆ ਹੋ ਗਿਆ, ਟਾਈਮ ਨਾਲ ਲੱਗ ਗਈ ਆ।
ਓਏ ਆਹੋ।
ਮੇਰੀ ਗੱਲ ਸੁਣੋ।
ਹਾਂ।
ਰੁਪਿੰਦਰ ਮੈਨੂੰ ਕਹਿਣ ਡਈ ਸੀ ਵੀ ਮੇਰਾ ਭਰਾ ਤੇ ਭਰਜਾਈ ਆਉਣ ਲੱਗੇ ਆ।
ਕੰਮ ਆਉਣਾ ਉਹਨਾਂ ਨੇ ਕੋਈ?
ਕਹਿਣ ਡਈ ਆ ਕੋਈ ਗੱਲ ਕਰਨੀ ਆ, ਤੇ ਮੈਂ ਤਾਂ ਸੋਚਿਆ ਚੱਲ ਚੰਗਾ ਹੋ ਜਾਊਗਾ ਜੇ ਗੱਡੀ ਬਾਰੇ ਗੱਲ ਕਰਨਗੇ ਤੇ ਸਾਨੂੰ ਕਹਿਣ ਦੀ ਲੋੜ ਹੀ ਨਾ ਪਊਗੀ। ਮੈਨੂੰ ਲੱਗਦਾ ਵਾ ਵਿਚੋਲੇ ਨੇ ਉਹਨਾਂ ਨਾਲ ਗੱਲ ਕੀਤੀ ਹੋਣੀ ਆ ਵੀ ਉਹ ਗੱਡੀ ਮੰਗਦੇ ਆ। ਚੱਲ ਸੱਪ ਵੀ ਮਰ ਜੂ ਤੇ ਲਾਠੀ ਵੀ ਨਾ ਟੁੱਟੂ, ਦੋਵੇਂ ਕੰਮ ਹੋ ਜਾਣਗੇ। ਸਾਨੂੰ ਜਿਹੜੇ ਪਾਪੜ ਵੇਲਣੇ ਪੈਣ ਡਏ ਆ ਨਾ, ਉਹ ਵੇਲਣ ਦੀ ਕੋਈ ਲੋੜ ਹੀ ਨਹੀਂਗੀ। ਆਪੇ ਉਹਨਾਂ ਨੇ ਗੱਲ ਛੇੜ ਲੈਣੀ ਆ। ਤੇ ਜੇ ਉਹ ਕਹਿਣਗੇ ਨਾ ਗੱਡੀ ਦੇਣੀ ਆ, ਤੇ ਨਾ ਨੁੱਕਰ ਜੀ ਨਾ ਕਰਿਓ, ਤੇ ਨਿੱਕੀ ਗੱਡੀ ਦਾ ਨਾਂ ਨਹੀਂ ਜੇ ਲੈਣਾ, ਗੱਡੀ ਵੱਡੀ ਲੈਣੀ ਆ। ਸੁਣੀ ਨਾ ਮੇਰੀ ਗੱਲ?
ਪਰ ਰਮਨ, ਤੂੰ ਗੱਡੀ ਗੱਡੀ ਕਰੀ ਜਾਣ ਡਈ ਆ। ਪਹਿਲੋਂ ਵੇਖ ਤਾਂ ਸਹੀ ਵੀ ਆਏ ਕੀ ਕਰਨ ਵਾ ਉਹ। ਮੈਨੂੰ ਤੇ ਇਹ ਆ ਵੀ ਕਿਤੇ ਕੁੜੀ ਨੂੰ ਨਾਲ ਨਾ ਲੈ ਜਾਣ ਵੀ ਇਹ ਗੱਡੀ ਮੰਗਦੇ ਆ। ਤੂੰ ਆਪਣੀਆਂ ਕਰੀ ਜਾਣ ਡਈ ਵੀ ਉਹ ਗੱਡੀ ਵਾਸਤੇ ਆਉਣ ਡਏ ਆ।
ਜੇ ਪਤਾ ਹੁੰਦਿਆਂ ਵੀ ਗੱਡੀ ਦਾ ਨਾਂ ਨਾ ਲੈਣਗੇ ਨਾ, ਫੇਰ ਤਾਂ ਬੇਸ਼ਰਮ ਹੀ ਹੋਣਗੇ। ਵਿਚੋਲੇ ਨੇ ਵੀ ਦੱਸਿਆ ਹੋਊਗਾ ਤੇ ਕੁੜੀ ਨੇ ਵੀ ਦੱਸਿਆ ਵਾ ਵੀ ਗੱਡੀ ਮੰਗਦੇ ਆ।
ਤਾਂ ਹੀ ਤੇ ਉਹ ਆਉਣ ਡਏ ਆ।
ਤੇ ਕੋਈ ਗੱਲ ਨਹੀਂ, ਜੇ ਆਉਣ ਡਏ ਆ ਨਾ, ਮੈਂ ਗਾੜੀ ਇੰਨੀ ਪੱਧਰੀ ਨਹੀਂ ਵੀ ਉਹਨਾਂ ਦੀਆਂ ਗੱਲਾਂ ਸੁਣ ਲੂੰਗੀ, ਠੋਕ ਠੋਕ ਕੇ ਜਵਾਬ ਦਊਂਗੀ। ਇਹ ਗੱਲਾਂ ਤੇ ਛੱਡੋ ਹਾਂ, ਮੈਨੂੰ ਇਹ ਦੱਸੋ, ਚਾਹ ਪਾਣੀ ਨਾਲ ਥੋੜਾ ਬਹੁਤਾ ਸਮਾਨ ਲਿਆ ਦਿਓ, ਬਹੁਤਾ ਜ਼ਿਆਦਾ ਲਿਆਉਣ ਦੀ ਲੋੜ ਨਹੀਂਗੀ, ਤਾਂ ਸਮੋਸੇ ਜਿਹੇ ਫੜ ਲਿਆਓ।
ਉਹ ਮੇਰੀ ਗੱਲ ਸੁਣ, ਉਹਨਾਂ ਚੌਵਾਂ ਜਣਿਆਂ ਨੇ ਆਉਣਾ ਵਾ ਤੇ ਨਿਰੇ ਸਮੋਸਿਆਂ ਨਾਲ ਥੋੜਾ ਸਰਨਾ।
ਤੇ ਹੋਰ ਕੀ ਲਿਆਉਣਾ ਉਹਨਾਂ ਵਾਸਤੇ? ਪੀਜ਼ਾ ਨਾ ਮੰਗਾ ਲਾਂ?
ਕੋਈ ਮਿੱਠਾ ਲੈ ਆਉਂਦੇ ਨਾਲ।
ਕੋਈ ਨਹੀਂ, ਮਿੱਠਾ ਹੀ ਮਿੱਠਾ ਵਾ, ਬਿਸਕੁਟ ਹੈਗੇ ਆ ਘਰ, ਨਾਲ ਬਿਸਕੁਟ ਰੱਖ ਦੇਣੇ ਆ ਤੇ ਨਾਲ ਸਮੋਸੇ ਰੱਖ ਦੇਣੇ ਆ ਤੇ ਚਾਹ ਪਿਆਲ ਦੇਣੀ ਆ।
ਓਏ ਅਗਲੇ ਕੀ ਕਹਿਣਗੇ?
ਕੀ ਕਹਿਣਗੇ? ਲੋਕੀ ਤਾਂ ਧੀਆਂ ਦੇ ਘਰੋਂ ਪਾਣੀ ਨਹੀਂ ਪੀਂਦੇ, ਤੁਸੀਂ ਹੋਰ ਡਏ ਜੇ ਮਿੱਠਾ ਖਵਾਲਣ ਉਹਨਾਂ ਨੂੰ, ਮਿੱਠਾ ਖਵਾਲਣਾ ਵਾ।
ਜੇ ਤੈਨੂੰ ਗੱਡੀ ਦੇਣ ਤੇ ਫੇਰ ਤੂੰ ਸਭ ਕੁਝ ਰੱਖਦੀ ਅੱਗੇ।
ਜੇ ਮੈਨੂੰ ਗੱਡੀ ਮਿਲ ਜੇ ਨਾ ਤੇ ਫੇਰ ਕੋਈ ਗੱਲ ਨਹੀਂ, ਫੇਰ ਤਾਂ ਬਰਫੀ ਨਾਲ ਚਾਹ ਪਿਆ ਲੂੰ ਉਹਨਾਂ ਨੂੰ।
ਚੱਲ ਕੋਈ ਨਹੀਂ, ਆਉਂਦੇ ਆ ਤੇ ਵੇਖਦੇ ਆ ਫਿਰ।
ਵੇਖਣਾ ਕੀ ਆ, ਚਲੋ ਤੇ ਜਾ ਕੇ ਤੇ ਪੁੱਛ ਲਓ ਸੰਦੀਪ ਨੂੰ ਵੀ ਕੀ ਲਿਆਉਣਾ ਵਾ। ਤੇ ਮੈਂ ਆਈ ਜੇ ਜਰੀ ਕੁ ਨਾ ਆ ਡੰਗਰਾਂ ਵੱਲ ਝਾਤੀ ਮਾਰਾਂ।
ਚੱਲ ਫਿਰ ਮੈਂ ਜਾਨਾ।
ਏਦਾਂ ਕਰਦੀ ਆ, ਭੈਣ ਜੀ ਨੂੰ ਫੋਨ ਕਰਕੇ ਦੱਸਦੀ ਆ ਵੀ ਆਉਣ ਲੱਗੇ ਆ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਉਹ ਨਾ ਰੁਪਿੰਦਰ ਦਾ ਭਰਾ ਤੇ ਭਰਜਾਈ ਆਉਣ ਲੱਗੇ ਆ। ਮੈਨੂੰ ਲੱਗਦਾ ਵਾ ਜਿਹੜੇ ਝੰਜਟ ਵਿੱਚ ਅਸੀਂ ਪੈਣ ਲੱਗੇ ਹਾਂ ਨਾ, ਉਹਦੇ ਵਿੱਚ ਪੈਣ ਦੀ ਲੋੜ ਹੀ ਨਹੀਂ ਪੈਣੀ। ਕਹਿਣ ਡਈ ਆ ਵੀ ਉਹਨਾਂ ਨੇ ਕੋਈ ਗੱਲ ਕਰਨੀ ਆ। ਹੋਰ ਗੱਲ ਉਹਨਾਂ ਨੇ ਕਾਹਦੀ ਕਰਨੀ ਆ? ਇਹੋ ਦੇਣ ਲੈਣ ਦੀ ਗੱਲ ਕਰਨੀ ਹੋਣੀ ਆ ਵੀ ਗੱਡੀ ਗੁੱਡੀ ਦੇਣੀ ਆ। ਨਹੀਂ ਨਹੀਂ, ਚੰਗੀ ਤਰ੍ਹਾਂ ਹੀ ਕਰੂੰਗੀ ਗੱਲ। ਮੇਰਾ ਇਰਾਦਾ ਓਨਾ ਚਿਰ ਇਹ ਕੰਮ ਰੋਕ ਦਿੰਨੇ ਆ, ਹੈਨਾ? ਚਲ ਕੋਈ ਨਹੀਂ, ਜਾਂਦੇ ਆ ਤਾਂ ਸਾਰੀ ਗੱਲ ਦੱਸਦੀ ਆ ਤੁਹਾਨੂੰ। ਚਲੋ ਠੀਕ ਆ, ਰੱਖਦੀ ਆ ਮੈਂ ਫੋਨ। ਚੱਲ ਜਾਵਾਂ, ਕਹਿਣਾ ਹਵੇਲੀ ਬਹਿ ਗਈ, ਆਈ ਨੀ ਗੀ।
ਕਹਿੰਦੇ ਆ ਜਾਓ। ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਭਾਬੀ।
ਠੀਕ ਠਾਕ ਬੋ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਰੁਪਿੰਦਰ, ਠੀਕ ਠਾਕ ਹੈ? ਠੀਕ ਠਾਕ?
ਵਧੀਆ ਵਧੀਆ।
ਸੱਸ ਸਹੁਰਾ ਘਰੇ ਹੀ ਆ ਤੇਰੇ?
ਚਲੋ।
ਹਾਂਜੀ, ਘਰੇ ਹੀ ਨੇ।
ਠੀਕ ਆ।
ਆਜੋ ਵੀਰ ਜੀ।
ਹਾਂਜੀ।
ਬਹਿ ਜਾਓ ਭਾਬੀ।
ਮਾਸੀ ਜੀ ਨੇ ਕਿੱਥੇ, ਮਾਸੜ ਜੀ ਨੇ?
ਹਾਂਜੀ, ਘਰੇ ਹੀ ਨੇ। ਮੈਂ ਬੁਲਾਉਣੀ ਆ ਤੇ ਨਾਲੇ ਪਾਣੀ ਲੈ ਕੇ ਆਵਾਂ।
ਠੀਕ ਆ। ਮੈਂ ਫੇਰ ਇੱਕ ਵਾਰੀ ਕਹਿਣਾ, ਕੋਈ ਵੀ ਗੱਲ ਕਰਨੀ ਆ ਬੜੇ ਧਿਆਨ ਨਾਲ, ਠੀਕ ਆ ਨਾ?
ਕੋਈ ਗੱਲ ਨਹੀਂ।
ਹਾਂ।
ਆ ਲਓ। ਪੀਓ ਤੁਸੀਂ ਪਾਣੀ ਤੇ ਮੈਂ ਮੰਮੀ ਹੁਣਾਂ ਨੂੰ ਆਵਾਜ਼ ਦਿੰਨੀ ਆ।
ਠੀਕ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ
ਸਤਿ ਸ਼੍ਰੀ ਅਕਾਲ।
ਵਧੀਆ ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਆ ਜਾਓ।
ਹੋਰ ਜੋਬਨ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਕਿਰਪਾ। ਹੋਰ ਜੋਬਨ, ਪਰਿਵਾਰ ਸਭ ਠੀਕ ਠਾਕ ਵਾ?
ਹਾਂਜੀ, ਵਧੀਆ, ਠੀਕ ਠਾਕ ਜੀ।
ਤੇ ਤੁਸੀਂ ਵਿਚੋਲਿਆਂ ਨੂੰ ਲੈ ਆਉਣਾ ਸੀ ਨਾਲ।
ਮੈਂ ਤੇ ਆਖਿਆ ਸੀ ਮੁਖਤਿਆਰ ਭਾਈ ਹੁਣਾਂ ਨੂੰ।
ਅੱਛਾ ਜੀ।
ਤੇ ਕੰਮ ਸੀਗਾ ਉਹਨਾਂ ਨੂੰ ਕੋਈ।
ਠੀਕ ਆ।
ਤੇ ਕਹਿਣ ਡੇ ਸੀ, ਕਹਿੰਦੇ ਕੋਈ ਗੱਲ ਨਹੀਂ, ਫੇਰ ਮਾਰਾਂਗੇ ਫੇਰ।
ਠੀਕ ਠੀਕ ਆ।
ਹਾਂਜੀ।
ਤੇ ਭੈਣ ਜੀ ਹੁਣਾਂ ਲੈ ਆਉਣਾ ਸੀ।
ਮੰਮੀ ਫਿਰ ਮਾਸੜ ਜੀ ਘਰ ਫਿਰ ਕੋਈ ਨਾ ਕੋਈ ਆ ਜਾਂਦਾ ਵਾ।
ਆਹੋ, ਇਹ ਤਾਂ ਗੱਲ ਤਾਂ
ਉਹਦੇ ਕਰਕੇ ਘਰ ਵੀ ਫਿਰ ਤੁਹਾਨੂੰ ਪਤਾ ਸਿਆਣਾ ਬੰਦਾ ਜ਼ਰੂਰੀ ਹੈ। ਤੇ ਫਿਰ ਜੇ ਸਾਰੇ ਜਣੇ ਆ ਜਾਈਏ ਤੇ ਫਿਰ ਕੋਈ ਕੰਮ ਵਾਲਾ, ਕੋਈ ਪੈਲੀ ਵਹਾਉਣ ਵਾਲਾ, ਕੋਈ ਦੁੱਧ ਵਾਲਾ, ਤੇ ਫਿਰ ਬੰਦੇ ਮੁੜ ਜਾਂਦਾ ਕੋਈ ਨਾ।
ਆਹੋ, ਨਹੀਂ ਨਹੀਂ, ਬਿਲਕੁਲ ਠੀਕ ਹੈ।
ਉਹਦੇ ਕਰਕੇ ਫਿਰ ਕੋਈ ਨਹੀਂ, ਲਿਆਵਾਂਗੇ ਕਿਸੇ ਦਿਨ, ਜ਼ਰੂਰ ਆਵਾਂਗੇ ਕਿਸੇ ਦਿਨ।
ਠੀਕ ਠੀਕ।
ਹਾਂਜੀ।
ਚੱਲ ਪੁੱਤ, ਸ਼ਾਮ ਨੂੰ ਚਲੀ ਜਾਣਾ ਸੀ।
ਹਾਂਜੀ, ਚੱਲ ਤੇ ਜਾਣਾ ਸੀਗਾ, ਪਰ ਤੁਹਾਨੂੰ ਪਤਾ ਫਿਰ ਸਰਦਾ ਨਹੀਂਗਾ, ਔਖਾ ਹੋ ਜਾਂਦਾ ਕੰਮ।
ਚਲੋ ਕੋਈ ਨਹੀਂ, ਫੇਰ ਕਿਸੇ ਦਿਨ ਲੈ ਆਇਓ ਨਾਲ।
ਕੋਈ ਗੱਲ ਨਹੀਂ ਮਾਸੀ ਜੀ, ਲਿਆਵਾਂਗੇ ਕਿਸੇ ਦਿਨ ਉਹਨਾਂ ਨੂੰ ਨਾਲ। ਅਸੀਂ ਤੇ ਨਾ ਅਸਲ 'ਚ ਕੋਈ ਗੱਲ ਹੀ ਕਰਨ ਆਏ ਆ ਤੁਹਾਡੇ ਨਾਲ, ਤਾਂ ਕਰਕੇ ਅਸੀਂ ਸੋਚਿਆ ਵੀ ਚੱਲ ਇਕੱਲੇ ਆ ਜਾਂਦੇ ਆ ਤੇ ਗੱਲ ਪਹਿਲਾਂ ਕਰ ਆਉਂਦੇ ਜਾ ਕੇ।
ਪੁੱਤ, ਜੇ ਜ਼ਿਆਦਾ ਜ਼ਰੂਰੀ ਸੀ ਤੇ ਤੁਸੀਂ ਫੋਨ ਤੇ ਦੱਸ ਦੇਣਾ ਸੀ ਸਾਨੂੰ।
ਫੋਨ ਤੇ ਮਾਸੜ ਜੀ ਕੀ ਗੱਲ ਕਰਨੀ ਸੀ? ਜਿਹੜੀ ਗੱਲ ਸਾਹਮਣੇ ਬਹਿ ਕੇ ਹੋ ਜਾਣੀ ਆ, ਉਹਦੇ ਨਾਲ ਦੀ ਰੀਸ ਨਹੀਂ ਆ।
ਇਹ ਤੇ ਗੱਲ ਤੁਹਾਡੀ ਠੀਕ ਆ।
ਗੱਲ ਤੁਹਾਨੂੰ ਵੀ ਪਤਾ ਹੀ ਆ।
ਹਾਂਜੀ।
ਵਿਚੋਲਿਆਂ ਨੇ ਸਾਨੂੰ ਦੱਸੀ ਸੀਗੀ ਸਾਰੀ।
ਅੱਛਾ ਜੀ।
ਗੱਡੀ ਵੱਲੋਂ ਕਹਿਣ ਡੇ ਸੀਗੇ ਤੇ ਉਹੀ ਤੁਹਾਡੇ ਨਾਲ ਅਸੀਂ ਸਲਾਹ ਕਰਨ ਆਏ ਆ ਵੀ ਕਿੱਦਾਂ ਕਰਨੀ ਚਾਹੀਦੀ ਅੱਗੇ, ਤੁਸੀਂ ਦੱਸ ਦਿਓ।
ਗੱਲ ਤੇ ਉਹਨਾਂ ਪੁੱਤ ਸਹੀ ਕੀਤੀ ਆ। ਅਸੀਂ ਤੇ ਉਹਨਾਂ ਨੂੰ ਕਿਹਾ ਸੀ, ਸਾਰੀ ਗੱਲ ਦੱਸੀ ਸੀ ਉਹਨਾਂ ਨੂੰ।
ਵੇਖ ਪੁੱਤ, ਮੁੰਡੇ ਨੂੰ ਹੀ ਪੜ੍ਹਾਇਆ, ਨੌਕਰੀ ਤੇ ਲਵਾਇਆ। ਤੂੰ ਵੀ ਸਿਆਣਾ ਵਾ, ਤੈਨੂੰ ਪਤਾ ਹੀ ਆ ਬੱਚਿਆਂ ਦੀ ਪੜ੍ਹਾਈ ਦਾ ਕਿੰਨਾ ਖਰਚਾ ਆਉਂਦਾ ਵਾ। ਨੌਕਰੀ ਤੇ ਲਵਾਉਣਾ ਹੋਵੇ ਤੇ ਕਿੰਨੇ ਖਰਚੇ ਲੱਗਦੇ ਆ। ਤੇ ਗੱਲ ਅਸੀਂ ਕੋਈ ਗਲਤ ਨਹੀਂ ਕਹੀ। ਨਾਲੇ ਨਾ ਜਦੋਂ ਤੁਸੀਂ ਕਿਹਾ ਸੀ ਨਾ ਵੀ ਵਿਆਹ ਸਿੰਪਲ ਕਰਨਾ ਵਾ, ਮੈਂ ਵਿਚੋਲੇ ਨੂੰ ਉਦੋਂ ਹੀ ਕਹਿ ਤਾ ਸੀ ਵੀ ਜੇ ਵਿਆਹ ਸਿੰਪਲ ਕਰਨਾ ਵਾ ਤੇ ਗੱਡੀ ਆਉਣੀ ਚਾਹੀਦੀ ਆ। ਫਿਰ ਨੱਕ ਨਮੂਜ ਰੱਖਣ ਵਾਸਤੇ ਨਾ ਸਾਰੇ ਕੰਮ ਕਰਨੇ ਪੈਂਦੇ ਆ। ਅਸੀਂ ਵੀ ਸ਼ਰੀਕੇ ਬਰਾਦਰੀ ਵਿੱਚ ਰਹਿੰਦੇ ਆ, ਨੱਕ ਦੇਣਾ ਹੁੰਦਾ ਵਾ। ਲੋਕੀ ਮਖੌਲ ਕਰਦੇ ਆ ਵੀ ਪੁੱਤ ਤੇਰੇ ਦੀ 90,000 ਰੁਪਈਆ ਤਨਖਾਹ ਵਾ, ਆਇਆ ਤਾਂ ਕੁਛ ਵੀ ਨਹੀਂਗਾ। ਤਾਂ ਕਰਕੇ ਕਹਿਣ ਡਏ ਆ, ਉਦਾਂ ਸਾਨੂੰ ਕਿਸੇ ਚੀਜ਼ ਦੀ ਘਾਟ ਤੇ ਹੈ ਨਹੀਂਗੀ। ਮਹਾਰਾਜ ਨੇ ਬਾਹਰਲੇ ਬੂਹੇ ਤੱਕ ਰਿਜ਼ਕ ਦਿੱਤਾ ਵਾ ਸਾਨੂੰ।
ਅਸੀਂ ਤੇ ਪੁੱਤ ਉਦੋਂ ਤੇ ਬਾਹਰ ਨਹੀਂ ਨਿਕਲੇ ਵੀ ਕੀ ਦੱਸੀਏ ਲੋਕਾਂ ਨੂੰ।
ਲੋਕੀ ਮਖੌਲ ਕਰਦੇ ਆ ਵੀ ਜ਼ਮੀਨ ਵੀ ਹੈਗੀ, ਮੁੰਡਾ ਵੀ ਨੌਕਰੀ ਕਰਦਾ, ਰਿਸ਼ਤੇਦਾਰ ਕਿੱਦਾਂ ਦੇ ਟੱਕਰੇ ਆ ਤੁਹਾਨੂੰ। ਉਦੋਂ ਸ਼ਰਮ ਆਉਂਦੀ ਆ ਫਿਰ ਸਾਨੂੰ।
ਤੇ ਤੁਸੀਂ ਦੱਸੋ, ਸਿਆਣੇ ਜੇ ਦੋਵੇਂ ਜੀ, ਕੀ ਜਵਾਬ ਦਈਏ ਉੱਥੇ?
ਕੋਈ ਗੱਲ ਨਹੀਂ ਮਾਸੜ ਜੀ, ਪਿੱਛੇ ਜਿਹੜੀ ਵੀ ਗੱਲ ਹੋਈ ਆ ਉਹਦੇ ਬਾਰੇ ਸਾਨੂੰ ਅਸਲ 'ਚ ਨਹੀਂ ਪਤਾ ਹੈਗਾ। ਜੇ ਸਾਨੂੰ ਪਤਾ ਹੁੰਦਾ ਤੇ ਚਲੋ ਅਸੀਂ ਕੋਈ ਹੋਰ ਹੱਲ ਕਰਦੇ, ਕਿਉਂ ਜੋਤ?
ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਹੁਣ ਸਾਨੂੰ ਪਤਾ ਸਾਰੀ ਗੱਲ ਦਾ, ਇਸੇ ਕਰਕੇ ਅਸੀਂ ਤੁਹਾਡੇ ਨਾਲ ਗੱਲ ਕਰਨ ਆਏ ਆ।
ਅਸੀਂ ਤੇ ਪੁੱਤ ਦੋ ਤਿੰਨ ਵਾਰੀ ਭੇਜਿਆ ਉਹਨਾਂ ਨੂੰ, ਵਿਚੋਲਿਆਂ ਨੂੰ, ਵੀ ਜਾ ਕੇ ਉਹਨਾਂ ਨਾਲ ਗੱਲ ਕਰੋ। ਉਹਨਾਂ ਕੋਈ ਗੱਲ ਕੀਤੀ ਤੁਹਾਡੇ ਨਾਲ?
ਨਹੀਂ, ਗੱਲ ਤੇ ਉਹਨਾਂ ਸਾਡੇ ਨਾਲ ਕੀਤੀ ਹੁਣ ਸਾਰੀ।
ਹਾਂਜੀ।
ਉਹ ਵੀ ਕਹਿਣ ਡੇ, ਕਹਿੰਦੇ ਵੀ ਚਲੋ ਸਾਨੂੰ ਵਿਆਹ ਤੋਂ ਥੋੜਾ ਚਿਰ ਪਹਿਲਾਂ ਪਤਾ ਹੁੰਦਾ ਨਾ ਤੇ ਫੇਰ ਕੋਈ ਹੱਲ ਨਿਕਲ ਜਾਂਦਾ, ਜਾਂ ਸ਼ਾਇਦ ਹੋ ਸਕਦਾ ਤੁਸੀਂ ਵੀ ਥੋੜੇ ਦਿਨ ਪਹਿਲਾਂ ਕਿਹਾ ਹੋਵੇ ਉਹਨਾਂ ਨੂੰ।
ਠੀਕ ਆ।
ਉਹਦੇ ਕਰਕੇ ਫਿਰ ਕਹਿੰਦੇ ਵੀ ਥੋੜਾ ਜਿਹਾ ਗੋਲਮੋਲ ਜਿਹਾ ਹੋ ਗਿਆ ਕੰਮ।
ਨਹੀਂ ਪੁੱਤ, ਅਸੀਂ ਤਾਂ ਉਦੋਂ ਕਿਹਾ ਸੀ ਜਦੋਂ ਉਹਨਾਂ ਨੇ ਆਣ ਕੇ ਸਾਨੂੰ ਸੁਣਾ ਦਿੱਤਾ ਸੀ ਨਾ ਵੀ ਵਿਆਹ ਸਿੰਪਲ ਕਰਨਾ ਵਾ। ਉਹ ਆਂਦੇ ਸੀ ਨੀ ਬਰਾਤ ਸਾਂਭ ਨਹੀਂ ਸਕਦੇ, ਤੇ ਮੈਂ ਕਿਹਾ ਚੱਲ ਬਰਾਤ ਨਹੀਂ ਸਾਂਭ ਸਕਦੇ ਤੇ ਗੱਡੀ ਦੇ ਦੇਣ। ਤੂੰ ਵੀ ਸਿਆਣਾ ਵਾ, ਜੇ ਪੈਲਸਾਂ ਵਿੱਚ ਵਿਆਹ ਕਰਨਾ ਹੋਵੇ ਤਾਂ ਕਿੰਨਾ ਖਰਚਾ ਲੱਗਦਾ ਵਾ। ਸਾਡੀ ਤੇ ਬਰਾਤ ਹੀ ਨਾ 300-400 ਬੰਦਾ ਹੋ ਜਾਣੀ ਸੀ।
ਕੋਈ ਗੱਲ ਨਹੀਂ ਮਾਸੀ ਜੀ, ਪਿੱਛੇ ਦੀ ਗੱਲ ਹੁਣ ਪਿੱਛੇ ਰਹਿ ਗਈ ਆ, ਆਪਾਂ ਅੱਗੇ ਦਾ ਸੋਚੀਏ ਵੀ ਅੱਗੇ ਕੀ ਕਰਨਾ ਵਾ। ਅਸੀਂ ਤਾਂ ਤੁਹਾਡੇ ਨਾਲ ਇਹ ਗੱਲ ਕਰਨ ਆਏ ਆ ਵੀ ਚਲੋ ਗੱਡੀ ਹੁਣ ਤੁਹਾਨੂੰ ਵੀ ਪਤਾ ਵਾ ਵੀ ਆਪ ਹੀ ਘਰ ਲੈਣੀ ਹੋਵੇ ਨਾ ਤੇ ਬੜਾ ਔਖਾ ਕੰਮ ਹੋ ਜਾਂਦਾ ਵਾ।
ਤੇ ਮੈਂ ਤੇ ਜੋਤ ਇਹ ਸਗੋਂ ਸਲਾਹ ਕਰਨ ਡਿਆ ਵੀ ਜੇ ਗੱਡੀ ਤੋਂ ਇਲਾਵਾ ਤੁਹਾਡੀ ਕੋਈ ਹੋਰ ਮੰਗ ਹੈਗੀ ਆ ਤੇ ਚਲੋ ਗੱਡੀ ਰਹਿਣ ਦਿੰਦੇ ਆ ਤੇ ਆਪਾਂ ਤੁਹਾਡੀ ਕੋਈ ਹੋਰ ਮੰਗ ਪੂਰੀ ਕਰ ਦਿੰਦੇ ਆ।
ਵੇਖ ਜੋਬਨ ਪੁੱਤ, ਸਾਡੀ ਡਿਮਾਂਡ ਹੋਰ ਕੋਈ ਨਹੀਂ ਆ, ਗੱਡੀ ਦੀ ਡਿਮਾਂਡ ਆ ਤੇ ਅਸੀਂ ਗੱਡੀ ਲੈਣੀ ਆ ਬਸ।
ਵੇਖ ਪੁੱਤ, ਜਦੋਂ ਧੀਆਂ ਭੈਣਾਂ ਦਾ ਵਿਆਹ ਕਰੀਏ ਨਾ, ਸੌਖੇ ਘਰ ਲੱਭਣੇ ਹੋਣ, ਫਿਰ ਜੇਬ ਚੋਂ ਖਰਚਾ ਕਰਨਾ ਹੀ ਪੈਂਦਾ ਹੁੰਦਾ ਵਾ। ਮੁੰਡਾ ਵੀ ਨੌਕਰੀ ਵਾਲਾ ਲੱਭਾ ਤੁਸੀਂ, ਜ਼ਮੀਨ ਭਾਂਡਾ ਵੀ ਖੁੱਲਾ ਵਾ, ਤੇ ਫਿਰ ਹੁਣ ਦਾਜ ਤੇ ਦੇਣਾ ਹੀ ਪੈਣਾ ਵਾ। ਜੇ ਤੁਸੀਂ ਝਿੱਸੀ ਵੱਟੋ ਨਾ, ਝਿੱਸੀ ਵੱਟਿਆਂ ਗੁਜ਼ਾਰਾ ਨਹੀਂਗਾ ਹੋਣਾ।
ਅਸੀਂ ਤੇ ਵੇਖੋ ਮਾਸਟਰ ਜੀ ਤੁਹਾਡੇ ਅੱਗੇ ਗੁਜ਼ਾਰਿਸ਼ ਹੀ ਕਰ ਸਕਦੇ ਆ ਕਿ ਤੁਹਾਨੂੰ ਵੀ ਪਤਾ ਵਾ ਵੀ ਹੁਣ ਜਿਹੜਾ ਕੰਮ ਕਰਨਾ ਮੈਨੂੰ ਆਪ ਹੀ ਕਰਨਾ ਪੈਣਾ। ਤੇ ਜੇ ਸੱਚ ਗੱਲ ਪੁੱਛੋ ਨਾ ਤੇ ਅਸੀਂ ਤੇ ਆਪਣੀ ਭੈਣ ਦਾ ਭਾਰਾ ਹੌਲਾ ਮਸਾਂ ਹੀ ਲਾਇਆ ਵਾ, ਤਾਂ ਕਰਕੇ ਅਸੀਂ ਤੁਹਾਨੂੰ ਪੁੱਛਣ ਡੇ ਆ ਵੀ ਚਲੋ ਜੇ ਤੁਹਾਡੀ ਕੋਈ ਹੋਰ ਮੰਗ ਵਾ ਨਾ ਤੇ ਅਸੀਂ ਉਹ ਪੂਰੀ ਕਰ ਦਿੰਦੇ ਆ। ਪਰ ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ, ਜੇ ਗੱਡੀ ਦੀ ਆ ਨਾ ਗੱਲ ਸਿਰਫ, ਤੇ ਕੋਈ ਗੱਲ ਨਹੀਂ, ਅਸੀਂ ਗੱਡੀ ਦਾ ਵੀ ਹੱਲ ਕਰ ਦਾਂਗੇ ਕੋਈ ਨਾ ਕੋਈ। ਪਰ ਇਹ ਆ ਕਿ ਸਾਨੂੰ ਥੋੜਾ ਜਿਹਾ ਟਾਈਮ ਜ਼ਰੂਰ ਦਿਓ ਤੁਸੀਂ।
ਵੇਖ ਪੁੱਤ, ਅਸੀਂ ਨਹੀਂ ਕਹਿੰਦੇ ਵੀ ਗੱਡੀ ਦਿਓ, ਪਤਾ ਗੱਲ ਕੀ ਆ, ਹੁਣ ਸ਼ਰੀਕੇ ਦੇ ਵਿੱਚ ਰਹਿਣਾ ਪੈਂਦਾ ਨਾ, ਤੇ ਫਿਰ ਉਹਨਾਂ ਨੂੰ ਜਵਾਬ ਦੇਣਾ ਪੈਣਾ ਵਾ ਵੀ ਕੀ ਗੱਲ ਕੀ ਹੋਈ ਆ, ਵੀ ਕਿਉਂ ਨਹੀਂ ਦਿੱਤੀ, ਕੀ ਗੱਲ ਆ।
ਨਾਲੇ ਪੁੱਤ, ਜਿਹੜੇ ਰੀਤੀ ਰਿਵਾਜ ਬਣੇ ਹੁੰਦੇ ਆ ਨਾ, ਉਹ ਕਰਨੇ ਹੀ ਪੈਂਦੇ ਆ। ਹੁਣ ਅਸੀਂ ਸੰਦੀਪ ਦਾ ਵਿਆਹ ਕੀਤਾ ਸੀ, ਉਹਨਾਂ ਕੋਲ ਗੱਡੀ ਹੈਗੀ ਸੀ, ਉਹ ਕਹਿੰਦੇ ਵੀ ਗੱਡੀ ਨਹੀਂ ਚਾਹੀਦੀ। ਹੁਣ ਅਸੀਂ ਮਾਂ ਪਿਓ ਹਾਂ, ਸਾਨੂੰ ਪਤਾ ਸੀਗਾ ਵੀ ਜੇ ਗੱਡੀ ਉਹਨਾਂ ਦੇ ਕੋਲ ਹੈਗੀ ਆ, ਅਸੀਂ 10 ਲੱਖ ਦਾ ਚੈੱਕ ਦੇ ਦਿੱਤਾ ਸੀ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਜਿਹੜੀ ਚੀਜ਼ ਲੈਣੀ ਆ ਤੁਸੀਂ ਲੈ ਲਿਓ ਆਪਣੀ ਮਰਜ਼ੀ ਦੇ ਨਾਲ। ਤੇ ਜੇ ਉਹਨਾਂ ਦੇ ਘਰ ਗੱਡੀ ਆ, ਅਸੀਂ ਵੀ ਗੱਡੀ ਦੇ ਦਿੰਦੇ, ਤੇ ਦੋ ਗੱਡੀਆਂ ਉਹਨਾਂ ਨੇ ਕੀ ਕਰਨੀਆਂ ਹੈਗੀਆਂ? ਐਵੇਂ ਘਰ ਖਲੋਤੀ ਰਹਿਣੀ ਸੀ।
ਬਿਲਕੁਲ ਸਹੀ ਗੱਲ ਆ ਤੁਹਾਡੀ ਮਾਸੀ ਜੀ।
ਤੁਹਾਡਾ ਤੇ ਇਰਾਦਾ ਸੀ ਉਦਾਂ ਵਿਆਹ ਤੋਂ ਪਹਿਲਾਂ ਗੱਡੀ ਵੱਡੀ ਲੈਣ ਦਾ। ਫਿਰ ਵਿਚੋਲਾ ਕਹਿੰਦਾ ਸੀ ਕੋਈ ਗੱਲ ਨਹੀਂ, ਗੱਡੀ ਉਧਰੋਂ ਆ ਜਾਣੀ ਆ। ਅਸੀਂ ਚੁੱਪ ਕਰਕੇ ਬਹਿ ਗਏ। ਤੇ ਤੂੰ ਵੀ ਪੁੱਤ ਸਿਆਣਾ ਵਾ, ਸਾਡੇ ਜੋਗੀ ਤੇ ਜਿਹੜੀ ਘਰ ਖਲੋਤੀ ਉਹੀ ਬਥੇਰੀ ਆ। ਅੱਗੇ ਵੀ ਉੱਤੇ ਹੀ ਜਾਈ ਆਈਦਾ ਸੀ। ਹੁਣ ਜਿੱਦਾਂ ਨਵਾਂ ਨਵਾਂ ਇਹਨਾਂ ਦਾ ਵਿਆਹ ਹੋਇਆ ਸੀ, ਰਿਸ਼ਤੇਦਾਰੀ ਵਿੱਚ ਇਹਨਾਂ ਦੋਵਾਂ ਜੀਆਂ ਜਾਣਾ ਸੀ, ਤੁਹਾਡੀ ਸੋਭਾ ਹੋਣੀ ਸੀ ਜੇ ਗੱਡੀ ਦਿੰਦੇ ਹੋ ਤੇ।
ਚਲੋ ਫਿਰ ਇਦਾਂ ਕਰਦੇ ਮਾਸਟਰ ਜੀ ਆਪਾਂ।
ਹਾਂਜੀ।
ਤੁਸੀਂ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ। ਤੇ ਇਹ ਆ ਵੀ ਚਲੋ ਥੋੜੀ ਬਹੁਤੀ ਅਸੀਂ ਵੀ ਤਿਆਰੀ ਕਰ ਲਾਂਗੇ ਹਨਾ। ਤੁਹਾਨੂੰ ਪਤਾ ਹੁਣ ਐਡੀ ਵੱਡੀ ਚੀਜ਼ ਲੈਣੀ ਆ, ਥੋੜਾ ਟਾਈਮ ਤੇ ਚਾਹੀਦਾ ਹੀ ਆ।
ਟਾਈਮ ਫਿਰ ਲੰਮਾ ਨਾ ਪਾਇਓ।
ਤੁਸੀਂ ਦੱਸ ਦਿਓ ਕਿੰਨਾ ਕੁ ਟਾਈਮ ਸਹੀ ਹੈ।
ਚਲੋ ਜਦੋਂ ਉਹਨਾਂ ਮੁੰਡੇ ਨੇ ਆਉਣਾ ਵਾ, ਉਦੋਂ ਤੱਕ ਤੇ ਹੱਲ ਹੋਵੇ ਸਾਡਾ।
ਡੇਢ ਕੁ ਮਹੀਨੇ ਤੱਕ ਆਉਣਾ ਵਾ ਉਹਨੇ ਛੁੱਟੀ ਲਵਲੀ ਨੇ।
ਠੀਕ ਆ।
ਤੇ ਨਾਲੇ ਗੱਡੀ ਤੁਸੀਂ ਆਪਣੀ ਮਰਜ਼ੀ ਨਾਲ ਨਾ ਲਿਓ, ਸਾਨੂੰ ਇੱਕ ਵਾਰ ਸਲਾਹ ਕਰ ਲੈਣ ਦਿਓ ਲਵਲੀ ਨਾਲ ਵੀ ਉਹ ਕੀ ਕਹਿੰਦਾ ਵਾ।
ਠੀਕ ਆ ਜੀ।
ਉਹਨੇ ਹੀ ਚਲਾਉਣੀ ਆ।
ਹਾਂਜੀ, ਚਲੋ ਜਿਹੜੀ ਵੀ ਕਹਿੰਦੇ ਆ ਕੋਈ ਗੱਲ ਨੀ, ਦੱਸ ਦਿਓ ਸਾਨੂੰ।
ਤੁਸੀਂ ਖਰਚਾ ਵੀ ਕੀਤਾ, ਉਹਨੇ ਗੱਡੀ ਵੀ ਨਾ ਚਲਾਈ, ਤੇ ਕੀ ਫਾਇਦਾ ਤੁਹਾਡਾ ਖਰਚਾ ਕਰਨ ਦਾ ਫਿਰ? ਠੀਕ ਆ ਨਾ? ਤੇ ਗੁੱਸਾ ਨਾ ਮੇਰੀ ਗੱਲਾਂ ਦਾ ਕਰਿਓ।
ਨਹੀਂ ਨਹੀਂ, ਗੁੱਸਾ ਮਾਸੀ ਜੀ ਕਾਹਦਾ ਕਰਨਾ ਵਾ? ਚਲੋ ਜਿਹੜੇ ਕੰਮ ਬਣੇ ਆ ਕਰਨੇ ਚਾਹੀਦੇ ਆ। ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੇ ਨਾਲ ਸਹਿਮਤ ਆ, ਸਾਨੂੰ ਪਤਾ ਹੀ ਨਹੀਂ ਸੀ ਇਹ ਗੱਲ ਦਾ।
ਠੀਕ ਆ।
ਜੇ ਸਾਨੂੰ ਪਤਾ ਹੁੰਦਾ ਤਾਂ ਚਲੋ ਅਸੀਂ ਪਹਿਲਾਂ ਹੀ ਬਹਿ ਕੇ ਗੱਲ ਕਰ ਲੈਂਦੇ।
ਗਲਤੀ ਤੇ ਵਿਚੋਲਿਆਂ ਦੀ ਆ ਪੁੱਤ, ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ।
ਚਲੋ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸ ਦਿਓ ਫੋਨ ਕਰਕੇ, ਭਾਜੀ ਨਾਲ ਗੱਲ ਕਰ ਲਿਓ।
ਠੀਕ।
ਜਿੱਦਾਂ ਵੀ ਕਹਿਣਗੇ ਨਾ, ਉਦਾਂ ਹੀ ਆਪਾਂ ਕਰ ਦਾਂਗੇ। ਤੇ ਇਹ ਵੀ ਦੱਸ ਦਿਓ ਸਾਨੂੰ ਵੀ ਕਦੋਂ ਤੱਕ ਛੁੱਟੀ ਆਉਣਾ ਉਹਨਾਂ ਨੇ।
ਚਲੋ ਕਰਕੇ ਗੱਲ ਫਿਰ ਦੱਸਦੇ ਆ ਤੁਹਾਨੂੰ।
ਹਨਾ? ਠੀਕ ਹੈ ਜੀ।
ਰਮਨ, ਪ੍ਰਾਹੁਣਿਆਂ ਨੂੰ ਕੋਈ ਚਾਹ ਪਾਣੀ ਪਿਆਲਣਾ ਸੀ।
ਡਈ ਆ ਰੁਪਿੰਦਰ ਬਣਾਉਣਾ, ਮੈਂ ਵੇਹਨੀ ਆ।
ਆਹ ਤਾਂ ਗੱਲਾਂ 'ਚ ਹੀ ਟਾਈਮ ਲੰਘ ਗਿਆ ਸਾਰਾ ਹੀ।
ਰੁਪਿੰਦਰ।
ਆ ਜਾਓ ਮੰਮੀ।
ਬਣ ਗਈ ਚਾਹ?
ਹਾਂਜੀ, ਬਸ ਬਣ ਚੱਲੀ ਆ।
ਚੱਲ ਠੀਕ ਆ, ਚਾਹ ਉਹਨਾਂ ਨੂੰ ਪਿਆਲ ਦੇ। ਉਹਨਾਂ ਨੂੰ ਸਾਰੀ ਗੱਲ ਦੱਸ ਦੀਂ, ਇਹ ਨਾ ਹੋਵੇ ਗੋਂਗਲੂਆਂ ਤੋਂ ਮਿੱਟੀ ਝਾੜ ਦੇ।
ਨਹੀਂ, ਕੋਈ ਗੱਲ ਨਹੀਂ ਅੰਮੀ, ਉਹਨਾਂ ਨੂੰ ਪਤਾ ਹੀ ਆ। ਨਾਲੇ ਉਹ ਜਿਹੜੀ ਗੱਲ ਕਰਨ ਆਏ ਆ, ਤੁਹਾਨੂੰ ਦੱਸ ਦਿੱਤਾ ਹੀ ਹੋਣਾ ਸਾਰਾ ਕੁਝ।
ਦੂਜੇ ਨੰਬਰ ਤੇ ਗੱਲ ਇੱਕ ਹੋਰ ਹੀ ਓ, ਉਹਨਾਂ ਨੂੰ ਕਹੀਂ ਵੀ ਆਪਣੀ ਮਰਜ਼ੀ ਨਾਲ ਗੱਡੀ ਨਾ ਖਰੀਦਣ ਡੈ ਪਿਓ। ਅਸੀਂ ਮੁੰਡੇ ਨਾਲ ਫੋਨ ਤੇ ਸਲਾਹ ਕਰਾਂਗੇ, ਜਿਹੜੀ ਗੱਡੀ ਕਹੂਗਾ ਨਾ ਉਹ ਲੈ ਕੇ ਦੇਣ। ਐਦਾਂ ਪੈਸੇ ਖਰਚਣ ਦਾ ਕੋਈ ਫਾਇਦਾ ਨਹੀਂਗਾ। ਹੁਣ ਅੰਦਰ ਬਹਿਣਾ ਵਾ ਤੇਰੇ ਲਾਗੇ।
ਹਾਂਜੀ।
ਤੇ ਕੰਨਾਂ ਚੋਂ ਗੱਲ ਕੱਢ ਦੀਂ, ਭੋਲੀ ਜਿਹੀ ਨਾ ਬਣੀ ਰਵੀਂ। ਇਹ ਕੰਮ ਇਦਾਂ ਹੀ ਚੱਲਦੇ ਹੁੰਦੇ ਆ।
ਕੋਈ ਗੱਲ ਨਹੀਂ ਮੰਮੀ, ਮੈਂ ਕਰ ਲੂੰ ਗੱਲ ਉਹਨਾਂ ਨਾਲ।
ਕਿਸੇ ਤਰੀਕੇ ਨਾਲ ਗੱਲ ਕਰੀਂ ਚੰਗਾ। ਮੈਂ ਤੇਰੇ ਮੂੰਹ ਵੱਲ ਵੇਖਣ ਡਈ ਆ, ਮੈਨੂੰ ਪਤਾ ਵਾ ਸਿੱਧੀ ਗੱਲ ਤੂੰ ਕਰਨੀ ਹੈ ਨਹੀਂਗੀ। ਮੈਂ ਤਾਂ ਕਹਿ ਤਾ ਉਹਨਾਂ ਨੂੰ, ਹੁਣ ਤੇਰਾ ਫਰਜ਼ ਹੀ ਓ।
ਦੱਸ, ਇੱਕੋ ਗੱਲ ਹੀ ਕਰੀ ਜਾਂਦੇ ਆ ਬਾਰ-ਬਾਰ। ਹੁਣ ਕਹਿ ਤੇ ਦਿੱਤਾ ਵਾ ਵਿਚਾਰਿਆਂ ਨੂੰ, ਉਹਨਾਂ ਨੇ ਗੱਲ ਵੀ ਕਰ ਲਈ ਆ ਆ ਕੇ, ਤੇ ਹੁਣ ਇਹ ਗੱਡੀ ਵੀ ਸਾਡੀ ਮਰਜ਼ੀ ਦੀ ਮਿਲਣੀ ਚਾਹੀਦੀ ਆ। ਹੁਣ ਜਿੰਨੀ ਕੁ ਉਹਨਾਂ ਕੋਲ ਵਿਚਾਰਿਆਂ ਕੋਲ ਗੁੰਜਾਇਸ਼ ਹੋਊਗੀ, ਉਸ ਹਿਸਾਬ ਨਾਲ ਹੀ ਲੈ ਕੇ ਦੇਣਗੇ। ਪਤਾ ਨਹੀਂ ਕਿੱਦਾਂ ਦਾ ਟੱਬਰ ਵਾ ਇਹ, ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਕਿੱਥੇ ਵਿਆਹ ਛੱਡਿਆ ਮੈਨੂੰ ਘਰਦਿਆਂ ਨੇ।
ਵੇਖ ਰੁਪਿੰਦਰ, ਪਿੱਛੇ ਜੋ ਹੋਣਾ ਸੀ ਨਾ, ਉਹ ਤੇ ਗਿਆ ਆ ਹੋ, ਪਰ ਹੁਣ ਇਹਦਾ ਮਤਲਬ ਇਹ ਨਹੀਂ ਆ ਵੀ ਬਹੂ ਤੂੰ ਸਾਨੂੰ ਗਾਂਹ ਵੀ ਕੋਈ ਗੱਲ ਨਹੀਂ ਦੱਸਣੀ। ਜੇ ਤੂੰ ਹੀ ਸਾਨੂੰ ਗੱਲ ਦੱਸੀ ਹੁੰਦੀ, ਤੈਨੂੰ ਤੇ ਨਾ ਇੰਨੇ ਤਸੀਹੇ ਝੱਲਣੇ ਪੈਂਦੇ। ਸਾਨੂੰ ਨਹੀਂ ਪਤਾ ਲੱਗਦਾ ਵੀ ਤੂੰ ਇੱਥੇ ਕਿੰਨੀ ਕੁ ਸੌਖੀ ਆ। ਜਿੱਦਾਂ ਤੂੰ ਪਿੰਡ ਆਈ ਤੇ ਗਈ ਆ ਨਾ, ਉਹ ਵੀਰ ਤੇਰੇ ਨੂੰ ਪਤਾ ਵਾ ਵੀ ਬਾਅਦ ਚ ਕਿੰਨੀ ਟੈਨਸ਼ਨ 'ਚ ਰਹੇ ਆ।
ਭਾਬੀ ਜੀ, ਮੈਂ ਤੇ ਤਾਂ ਕਰਕੇ ਨਹੀਂ ਕਹਿੰਦੀ ਵੀ ਤੁਸੀਂ ਅੱਗੇ ਮਸਾਂ ਭਾਰ ਲਾਇਆ ਮੇਰਾ, ਕਿੰਨਾ ਕੁਛ ਕੀਤਾ, ਪਹਿਲਾਂ ਪੜ੍ਹਾਇਆ ਲਿਖਾਇਆ, ਸਭ ਕੁਛ ਕੀਤਾ ਆ, ਤੇ ਹੁਣ ਤੁਹਾਨੂੰ ਫਿਰ ਮੈਂ ਆਹ ਵਾਲੀ ਗੱਲ ਦੱਸ ਕੇ ਨਾ ਤੰਗੀ ਦੇਣਾ ਨਹੀਂ ਸੀ ਚਾਹੁੰਦੀ, ਪਰ ਨਾ ਇਹ ਗੱਲ ਅਖੀਰ ਤੇ ਮੈਨੂੰ ਨਾ ਕਹਿਣੀ ਪਈ ਆ। ਕੀ ਕਰਦੀ, ਤਾਂ ਕਰਕੇ ਦੱਸਿਆ ਕਿ ਇਹ ਤੰਗੀ ਬੜੀ ਦਿੰਦੇ ਸੀ।
ਵੇਖ ਰੁਪਿੰਦਰ, ਇਹ ਗੱਲਾਂ ਤੇ ਸਾਨੂੰ ਹੁਣ ਪਤਾ ਲੱਗੀਆਂ ਵਾ, ਤੇ ਬਹੂ ਇਹ ਵੀ ਤਾਂ ਪਤਾ ਲੱਗੀਆਂ ਵਾ, ਸਾਨੂੰ ਵਿਚੋਲਿਆਂ ਨੇ ਦੱਸਿਆ ਵਾ। ਜੇ ਉਹ ਨਾ ਦੱਸਦੇ, ਤੂੰ ਤੇ ਇੱਥੇ ਤਸੀਹੇ ਝੱਲੀ ਜਾਣੇ ਸੀ ਨਾ। ਤੇ ਜੇ ਤੂੰ ਇੱਥੇ ਦੁਖੀ ਆ, ਤੇ ਸਾਡੀ ਜਾਨ ਨੂੰ ਉੱਥੇ ਬੜਾ ਸੁੱਖ ਆ। ਉੱਥੇ ਮੰਮੀ ਵਿਚਾਰੇ ਝੂਰਦੇ ਰਹਿੰਦੇ ਆ, ਰੁਪਿੰਦਰ ਠੀਕ ਠਾਕ ਆ। ਭਾਵੇਂ ਅਸੀਂ ਉਹਨਾਂ ਨੂੰ ਕੋਈ ਗੱਲ ਨਹੀਂ ਦੱਸਦੇ, ਫਿਰ ਵੀ ਮਾਵਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਆ।
ਹੁਣ ਨਾ ਮੇਰੀ ਬਹੂ ਇੱਕ ਗੱਲ ਧਿਆਨ ਰੱਖੀਂ, ਜਿਹੜੀ ਵੀ ਕੋਈ ਗੱਲ ਹੁੰਦੀ ਆ ਨਾ, ਦੱਸੀਂ ਜ਼ਰੂਰ। ਸ਼ਦੈਣੇ, ਘਰ ਗੱਲਾਂ ਦੱਸੀ ਦੀਆਂ ਹੁੰਦੀਆਂ ਵਾ। ਮੈਂ ਕਿਹੜਾ ਕਹਿਣ ਡਈ ਆ ਵੀ ਨਿੱਕੀ ਨਿੱਕੀ ਗੱਲ ਸਾਨੂੰ ਦੱਸ, ਵੀ ਨਿੱਕੀ ਨਿੱਕੀ ਗੱਲ ਜਿਹੜੀ ਘਰ 'ਚ ਹੁੰਦੀ ਆ ਵੀ ਅੱਜ ਮੇਰੇ ਨਾਲ ਆਹ ਹੋਇਆ, ਇਦਾਂ ਕੀਤਾ। ਪਰ ਜਿਹੜੀ ਗੱਲ ਦੀ ਤੈਨੂੰ ਤੰਗੀ ਆ, ਉਹ ਤੇ ਤੂੰ ਸਾਨੂੰ ਦੱਸਣੀ ਆ। ਜੇ ਸਾਨੂੰ ਨਾ ਦੱਸੇਂਗੀ ਤੇ ਕਿਹਨੂੰ ਦੱਸਣੀ?
ਗੱਲ ਪਤਾ ਨਾ ਕੀ ਆ ਭਾਬੀ, ਜਦੋਂ ਮੈਂ ਵੀਰ ਜੀ ਵੱਲ ਵੇਹਨੀ ਸੀ ਨਾ ਵੀ ਕਿੱਦਾਂ ਵਿਚਾਰੇ ਮਿਹਨਤ ਕਰਨ ਦੇ ਆ। ਇੱਕ ਤੇ ਉੱਦਾਂ ਡੈਡੀ ਸਿਰ ਤੇ ਹੈਨੀ, ਚੱਲ ਜੇ ਡੈਡੀ ਜੀ ਹੁੰਦੇ, ਦੋਵੇਂ ਜਣੇ ਰਲ ਮਿਲ ਕੇ ਕਰ ਲੈਂਦੇ, ਫਿਰ ਵੀ ਕੋਈ ਏਡੀ ਗੱਲ ਨਹੀਂ ਹੋਣੀ। ਤੇ ਇੱਕ ਪਾਸਿਓਂ ਮੰਮੀ ਵਿਚਾਰੇ ਬਿਮਾਰ ਰਹਿੰਦੇ ਆ, ਉਹਨਾਂ ਦਾ ਦਵਾਈ ਦਾਰੂ ਚੱਲਦਾ। ਤੇ ਜਦੋਂ ਮੈਂ ਗਈ ਸੀ ਨਾ ਪਿੰਡ, ਮੈਂ ਜਦੋਂ ਹਾਲਾਤ ਵੇਖੇ ਨਾ ਵੀਰ ਜੀ ਦੇ, ਤੇ ਮੇਰਾ ਕਹਿਣ ਨੂੰ ਦਿਲ ਨਹੀਂ ਕਰਦਾ।
ਰੁਪਿੰਦਰ, ਗੱਲ ਤੇ ਬਹੂ ਕਹਿਣੀ ਪੈਣੀ ਸੀ। ਕੋਈ ਗੱਲ ਨਹੀਂ, ਪਿੱਛੇ ਜੋ ਹੋ ਗਿਆ ਨਾ, ਜਿੱਦਾਂ ਦਾ ਵੀ ਹੋ ਗਿਆ ਵਾ, ਉਹਨੂੰ ਹੁਣ ਮਨ 'ਚ ਨਾ ਲਿਆਈਂ। ਗਾਂਹ ਵਾਸਤੇ ਮੇਰੀ ਭੈਣ ਨਾ ਜਿਹੜੀ ਵੀ ਗੱਲ ਹੋਊਗੀ ਸਾਨੂੰ ਜ਼ਰੂਰ ਦੱਸੀਂ। ਇਹ ਗੱਲ ਦਾ ਤੇ ਅਸੀਂ ਹੱਲ ਕਰ ਲਾਂਗੇ। ਹੁਣ ਤੇ ਅਸੀਂ ਉਹਨਾਂ ਨੂੰ ਬਿਠਾ ਕੇ ਪੁੱਛ ਲਿਆ ਵਾ, ਜੇ ਹੋਰ ਕੋਈ ਮੰਗਿਆ ਤੇ ਹੁਣ ਦੱਸ ਦੋ। ਪਰ ਉਹਨਾਂ ਦੀ ਤੇ ਰੱਟ ਨਾ ਇੱਕੋ ਚੀਜ਼ ਤੇ ਟਿਕੀ ਆ ਵੀ ਅਸੀਂ ਗੱਡੀ ਲੈਣੀ ਆ। ਤੇ ਕੋਈ ਗੱਲ ਨਹੀਂ ਬਹੂ, ਤੂੰ ਪਰਵਾਹ ਨਾ ਕਰ, ਅਸੀਂ ਜਿੰਨੇ ਜੋਗੇ ਹੈਗੇ ਆ ਨਾ, ਤੇਰੇ ਨਾਲ ਹੀ ਆ। ਤੈਨੂੰ ਥੋੜੀ ਅਸੀਂ ਦੁਖੀ ਵੇਖ ਸਕਦੇ।
ਚੱਲ ਭਾਬੀ ਜੀ, ਜੇ ਤੁਸੀਂ ਵੀ ਚੰਗੇ ਆ ਨਾ, ਤੇ ਤਾਂ ਹੀ ਇਹ ਵਾਲਾ ਕੰਮ ਹੋਣ ਲੱਗਾ ਵਾ। ਜੇ ਤੁਹਾਡੀ ਥਾਂ ਤੇ ਕੋਈ ਹੋਰ ਹੁੰਦੀ ਨਾ, ਤੇ ਉਹਨੇ ਮੇਰੀ ਕਿੱਥੇ ਬਾਂਹ ਫੜਨੀ ਸੀ? ਉਹਨਾਂ ਨੇ ਤੇ ਇਹੋ ਹੀ ਕਹਿਣਾ ਸੀ ਵੀ ਚੰਗਾ ਵਾ ਸਗੋਂ, ਗਲੋਂ ਲੱਥੀ ਆ ਤੇ ਇਹਨੂੰ ਲੱਥੀ ਰਹਿਣ ਦਿਓ। ਪਰ ਤੁਹਾਡੇ ਵਰਗੀ ਭਾਬੀ ਨਾ ਰੱਬ ਸਾਰਿਆਂ ਨੂੰ ਹੀ ਦੇਵੇ, ਜਿੰਨਾ ਤੁਸੀਂ ਸਾਥ ਦੇਣ ਦੇ ਆ।
ਇਦਾਂ ਦੀਆਂ ਗੱਲਾਂ ਨਾ ਕਰ ਰੁਪਿੰਦਰ, ਮੈਂ ਤੈਨੂੰ ਹੱਥੀਂ ਵਿਆਹ ਕੇ ਤੋਰਿਆ ਵਾ, ਤੂੰ ਕੋਈ ਓਪਰੀ ਥੋੜੀ ਆ ਮੈਨੂੰ। ਗਾਂਹ ਤੋਂ ਇਦਾਂ ਦੀ ਗੱਲ ਨਹੀਂ ਸੋਚਣੀ। ਚੱਲ ਆ ਜਾ ਬਾਹਰ ਮੇਰਾ ਬਹੂ, ਜਿੰਨੀਆਂ ਗੱਲਾਂ ਹੋ ਗਈਆਂ ਵਾ ਨਾ, ਉਹਨਾਂ ਨੂੰ ਇੱਥੇ ਹੀ ਰਹਿਣ ਦੇ। ਗਾਂਹ ਕੋਈ ਗੱਲ ਹੋਊਗੀ ਨਾ, ਜ਼ਰੂਰ ਦੱਸੀਂ। ਹੁਣ ਤੇ ਅਸੀਂ ਰਲ ਮਿਲ ਕੇ ਹੱਲ ਕਰ ਲੈਨੇ ਆ, ਪਰ ਹੋਰ ਤੰਗੀਆਂ ਥੋੜੀ ਦਵਾਉਣੀਆਂ ਆ ਤੈਨੂੰ, ਫਿਰ ਬਹਿ ਕੇ ਗੱਲ ਕਰਾਂਗੇ ਇਹਨਾਂ ਨਾਲ।
ਕੋਈ ਗੱਲ ਨਹੀਂ ਭਾਬੀ, ਜੇ ਗਾੜੀ ਕੋਈ ਵੀ ਗੱਲ ਹੋਊਗੀ ਨਾ, ਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ।
ਚੱਲ ਆ ਜਾ ਮੇਰਾ ਬਹੂ, ਉਹਨਾਂ ਕਹਿਣਾ ਅੰਦਰ ਪਤਾ ਨਹੀਂ ਕਿਹੜੀਆਂ ਸਲਾਹਾਂ ਡਈਆਂ ਕਰਨ।